ਹੈਲੋ ਗਾਈਸ, ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। I hope ਤੁਸੀਂ ਠੀਕ ਠਾਕ ਹੋਵੋਗੇ, ਅਸੀਂ ਵੀ ਠੀਕ ਠਾਕ ਹਾਂ। ਸਵਾਗਤ ਹੈ ਜੀ ਤੁਹਾਡਾ ਆਪਣੇ ਚੈਨਲ Tiwana Family ਦੇ ਵਿੱਚ। ਲੈ ਕੇ ਆਏ ਜੀ ਅੱਜ ਇੱਕ ਨਵਾਂ ਬਲੌਗ। ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ, ਲਾਈਕ ਸ਼ੇਅਰ ਕਮੈਂਟ ਕਰਨਾ ਨਾ ਭੁੱਲਣਾ। ਇੱਥੇ ਲੱਗੇ ਹਾਂ ਜੀ ਆਪਾਂ ਬਲੌਗ ਦੀ ਸਟਾਰਟਿੰਗ ਕਰਨ। ਇਹ ਹੈਗਾ ਸੀ ਟਾਈਮ ਦੁਪਹਿਰ ਸ਼ਾਇਦ ਗਿਆਰਾਂ ਬਾਰਾਂ ਕੁ ਵਜੇ ਦਾ, ਸ਼ਾਇਦ ਬਾਰਾਂ, ਕੁਛ ਪੱਕਾ ਨਹੀਂ ਯਾਦ ਹੈਗਾ ਜੀ। ਹਾਂਜੀ, ਮੈਨੂੰ ਲੱਗਦਾ ਸ਼ਾਇਦ ਇੱਕ ਕੁ ਵਜੇ ਦਾ ਹੈਗਾ ਸੀ, ਬਾਰਾਂ ਤੋਂ ਇੱਕ ਵਜੇ ਦਾ। ਬਸ ਮੈਂ ਲੱਗੀ ਸੀ ਇੱਥੇ ਰੋਟੀ ਦੇਖਣ। ਰੋਟੀ ਪਈ ਤਾਂ ਹੈਗੀ ਸੀ, ਪਰ ਰੋਟੀ ਦੇਖਦੀ ਦਾ ਮਨ ਬਦਲ ਗਿਆ। ਮੈਂ ਕਿਹਾ ਚਲ ਛੱਡ ਵੀ ਰਹਿਣ ਦਿੰਦੇ ਹਾਂ ਖਾਣ ਨੂੰ, ਹੈ ਨਾ। ਬਸ ਚਾਹ ਬਣਾਈ ਸੀ, ਚਾਹ ਬਣਾਈ ਸੀ ਮੈਨੂੰ, ਮੈਂ ਸੀ ਪੀਣ ਵਾਲੀ ਜਾਂ ਡੈਡ ਜੀ ਸੀਗੇ। ਮੰਮੀ ਗਏ ਹੋਏ ਸੀ, ਉਹ ਅੱਜ ਗਏ ਨੇ ਜੀ ਸਰਹੰਦ ਨੂੰ, ਨਾਨਕਿਆਂ ਨੂੰ ਗਏ ਨੇ ਜੀ, ਉਹ ਆਉਣਗੇ ਕੱਲ੍ਹ ਨੂੰ। ਅਤੇ ਬਸ ਡੈਡ ਜੀ ਨੂੰ ਚਾਹ ਬਣਾ ਕੇ ਦੇ ਦੂੰਗੀ, ਨਾਲੇ ਫਿਰ ਮੈਂ ਆਪ ਪੀ ਲੂੰਗੀ। ਕਿਚਨ 'ਚ ਚਾਹ ਬਣਾਉਂਦੀ ਬਣਾਉਂਦੀ ਅਤੇ ਮੇਰੇ ਕੋਈ ਗਾਣਾ ਯਾਦ ਆ ਗਿਆ ਸੀਗਾ। ਹੁਣ ਤਾਂ ਨਹੀਂ ਫਿਲਹਾਲ ਯਾਦ ਹੈਗਾ, ਉਦੋਂ ਪਤਾ ਨਹੀਂ ਕੀ ਗਾਉਂਦੀ ਸੀ, ਕੋਈ ਦਿਮਾਗ 'ਤੇ ਚੜ੍ਹਿਆ ਸੀ। ਬਾਕੀ ਤੁਹਾਡੇ ਨਾਲ ਵੀ ਇੱਦਾਂ ਹੁੰਦਾ ਹੋਊਗਾ ਨਾ ਵੀ ਜਿਵੇਂ ਕਈ ਵਾਰੀ ਆਪਾਂ ਕੋਈ ਗੱਲ ਜਾਂ ਕੁਛ ਜਾਣੀ ਇੱਦਾਂ ਮਾਇੰਡ 'ਚ ਆਉਂਦਾ ਨਾ, ਫਿਰ ਉਹ ਬਾਰ ਬਾਰ ਆਈ ਜਾਂਦੀ ਹੁੰਦੀ ਉਹ ਚੀਜ਼। ਬਾਕੀ ਇਹ ਵੀ ਆ ਜੀ, ਜਿਵੇਂ ਹੁਣ ਕਈਆਂ ਨੂੰ ਇਹ ਹੋ ਜਾਂਦਾ ਹੈ ਨਾ ਵੀ ਸਾਨੂੰ ਐਸਿਡ ਦੀ ਪ੍ਰੋਬਲਮ ਹੈਗੀ ਆ ਹੈ ਨਾ, ਤਾਂ ਉਹ ਇਹ ਗੱਲ ਜ਼ਰੂਰ ਕਰਿਆ ਕਰੋ ਵੀ ਜਿਵੇਂ ਚਾਹ ਪੀਣੀ ਆ ਹੈ ਨਾ, ਵੀ ਕੁਛ ਲੋਕਾਂ ਦਾ ਇਹ ਹੋ ਜਾਂਦਾ ਨਾ ਵੀ ਸਾਡਾ ਚਾਹ ਪੀਤੇ ਬਿਨਾਂ ਵੀ ਨਹੀਂ ਸਰਦਾ ਹੈਗਾ, ਪਰ ਸਾਨੂੰ ਤੇਜ਼ਾਬ ਦੀ ਵੀ ਪ੍ਰੋਬਲਮ ਆ। ਉਹਨਾਂ ਜਦੋਂ ਚਾਹ ਪੀਣੀ ਆ ਤਾਂ ਉਸ ਤੋਂ ਪਹਿਲਾਂ ਪਾਣੀ ਜ਼ਰੂਰ ਪੀਵੋ। ਅੱਜ ਦੇਖੋ ਜੀ ਸਾਨੂੰ ਮਿਲਿਆ ਸਰਪ੍ਰਾਈਜ਼, ਇੱਕਦਮ ਜੇ ਬੱਦਲ ਨਾ ਇੰਨਾ ਜ਼ਿਆਦਾ ਹੋਇਆ। ਇਹ ਹੈਗੇ ਆ ਸਾਢੇ ਕੁ ਤਿੰਨ ਵਜੇ ਦੀ, ਚਾਰ ਕੁ ਵਜੇ ਦੀ ਗੱਲ। ਮਤਲਬ ਇੱਕਦਮ ਜੇ ਬੱਦਲ ਹੋਇਆ ਅਤੇ ਬੱਦਲ ਹੁੰਦੀ ਸਾਰ ਜਦੇ ਇੰਨਾ ਇਹ ਹੋ ਜਾਂਦਾ ਨਾ ਵੀ ਕਈ ਵਾਰੀ ਤਾਂ ਬੱਦਲ ਵੈਸੇ ਹੀ ਐਵੇਂ ਘੁੰਮ ਘੁਮਾ ਕੇ ਜਿਹੇ ਲੰਘ ਜਾਂਦੇ ਨੇ, ਪਰ ਇੱਕਦਮ ਇੰਨਾ ਤੇਜ਼ ਮੀਂਹ ਆਇਆ ਅਤੇ ਦੇਖ ਕੇ ਯਕੀਨ ਹੀ ਨਹੀਂ ਹੋਇਆ ਆਪਦੇ ਆਪ ਨੂੰ ਹੈ ਵੀ ਇੱਦਾਂ ਵੀ ਹੋ ਸਕਦਾ। ਕਿਉਂਕਿ ਜੀ ਜਿਵੇਂ ਇੱਕਦਮ ਇੱਕਦਮ ਜੇ ਮਤਲਬ ਛੇਤੀ ਛੇਤੀ ਜੇ ਮੀਂਹ, ਜਿਵੇਂ ਹੁਣ ਇੱਕ ਦੋ ਕੁ ਮੀਂਹ ਸੀਗੇ ਹੈ ਨਾ, ਇੱਕਦਮ ਜੇ ਛੇਤੀ ਛੇਤੀ ਜੇ ਪੈ ਲਏ, ਤਾਂ ਕਰਕੇ ਆਪਦੇ ਆਪ ਨੂੰ ਕੀਤਾ ਨਾ, ਕਹਿੰਦੇ ਵੀ ਉਹ ਹੋ ਜਾਂਦਾ ਫਿਰ ਉਹ ਚੀਜ਼ 'ਤੇ ਯਕੀਨ। ਜਿਵੇਂ ਹੁਣ ਪਹਿਲਾਂ ਇਹ ਹੋ ਜਾਂਦਾ ਸੀਗਾ ਵੀ ਹਰ ਰੋਜ਼ ਉਡੀਕੀ ਜਾਂਦੇ ਸੀ ਵੀ ਸ਼ਾਇਦ ਮੀਂਹ ਆ ਜਾਵੇ ਹੈ ਨਾ, ਮੀਂਹ ਆ ਜਾਵੇ, ਕੁਛ ਰਾਹਤ ਮਿਲੇ। ਪਰ ਹਜੇ ਵੀ ਮੌਸਮ ਦੇ ਵਿੱਚ ਕੋਈ ਤਬਦੀਲੀ ਨਹੀਂ ਹੈਗੀ, ਬੇਸ਼ੱਕ ਮੀਂਹ ਪਈ ਵੀ ਜਾਂਦੇ ਨੇ ਹੈ ਨਾ, ਕਿਉਂਕਿ ਕਾਫੀ ਥਾਵਾਂ 'ਤੇ ਤਾਂ ਮੀਂਹ ਹੋ ਹੀ ਜਾਂਦਾ ਜੀ, ਇੱਦਾਂ ਦੀ ਕੋਈ ਉਹ ਨਹੀਂ ਹੈ ਨਾ। ਜਿਵੇਂ ਆਪਾਂ ਕਿਤੇ ਸੁਣਦੇ ਹਾਂ ਰੋਜ਼ ਕਿਤੇ ਨਾ ਕਿਤੇ ਤਾਂ ਮੀਂਹ ਪੈ ਜਾਂਦਾ, ਪਰ ਮੌਸਮ ਬਿਲਕੁਲ ਵੀ ਚੇਂਜ ਹੋਣ ਦਾ ਨਾਮ ਨਹੀਂ ਲੈ ਰਿਹਾ ਹੈ। ਇਸ ਵਾਰ ਥੋੜ੍ਹੀ ਜਿਹੀ ਗਰਮੀ ਦਾ ਨਾ, ਮਤਲਬ ਪਹਿਲਾਂ ਜਿਹੜੀਆਂ ਪਿਛਲੀਆਂ ਲੰਘੀਆਂ ਹੋਈਆਂ ਗਰਮੀਆਂ ਨੇ ਉਹਨਾਂ ਨਾਲੋਂ ਥੋੜ੍ਹਾ ਫਰਕ ਇਹ ਆ। ਜਾਣੀ ਇਹ ਸੀਗਾ ਵੀ ਇਹਨੇ ਅੱਧਾ ਪੌਣਾ ਕੁ ਘੰਟਾ ਲਾਇਆ, ਚਲੋ ਮੀਂਹ ਤਾਂ ਪੈ ਗਿਆ ਸੀ, ਪਰ ਜਾਣੀ ਇੰਨਾ ਜ਼ਿਆਦਾ ਵੀ ਨਹੀਂ ਸੀ ਵੀ ਆਪਾਂ ਤੋਂ ਕੱਚੇ 'ਚ ਤੁਰਿਆ ਨਾ ਜਾ ਸਕੇ, ਵੀ ਮਤਲਬ ਠੀਕ ਜਿਹਾ ਹੀ ਸੀਗਾ। ਕਿਉਂਕਿ ਇੱਕਦਮ ਜਿਵੇਂ ਤੇਜ਼ ਤੇਜ਼ ਜਿਹਾ ਉਤਰਦਾ, ਉਹਦੇ ਨਾਲ ਉਤਰ ਕੇ ਫਿਰ ਉੱਦਾਂ ਹੀ ਹਟ ਜਾਂਦਾ।
ਫਿਰ ਸਾਨੂੰ ਇਹ ਸੀ ਵੀ ਭਿੰਡੀਆਂ ਵੀ ਤਕਰੀਬਨ ਹੁਣ ਤਾਂ ਖਤਮ ਹੋਈਆਂ ਹੋਈਆਂ ਨੇ ਜੀ, ਕੁਛ ਹੈ ਨਹੀਂ ਗੀਆਂ ਖਾਸ। ਪਹਿਲਾਂ ਤਾਂ ਇਹ ਸੋਚਦੇ ਸੀ ਵੀ ਚੱਲ ਦੁਬਾਰਾ ਲਗਾ ਲਾਂਗੇ, ਫਿਰ ਅਸੀਂ ਕਿਹਾ ਵੀ ਨਹੀਂ, ਵੀ ਹੁਣ ਤਾਂ ਹੋਣੀਆਂ ਵੀ ਨਹੀਂ ਹੈਗੀਆਂ ਇਹ ਮੈਨੂੰ ਲੱਗਦਾ ਸ਼ਾਇਦ। ਬਾਕੀ ਪਤਾ ਨਹੀਂ ਜਿਵੇਂ ਮੈਨੂੰ ਥੋੜ੍ਹੀ ਜਿਹੀ ਚੀਜ਼ਾਂ ਦੀ ਘੱਟ ਨੌਲੇਜ ਆ। ਬਸ ਥੋੜ੍ਹਾ ਜਾਣੀ ਕੰਪਰੋਮਾਈਜ਼ ਹੈ ਨਾ, ਮੈਨੂੰ ਥੋੜ੍ਹਾ ਜਿਹਾ ਸਰੀਰ ਜਿਹਾ ਸਹੀ ਨਹੀਂ ਹੈਗਾ, ਉਹਦੇ ਕਰਕੇ ਥੋੜ੍ਹਾ ਇਹ ਸੀਗਾ ਵੀ ਨਾ ਗਲਾ ਵਗੈਰਾ ਖਰਾਬ ਆ, ਉਹਦੇ ਕਰਕੇ ਸ਼ਾਇਦ ਥੋੜ੍ਹੇ ਜਿਹੇ ਵੋਇਸ ਦਾ ਵੀ ਚੇਂਜ ਹੋ ਸਕਦੀ ਆ। ਬਸ ਜਿਵੇਂ ਮੈਨੂੰ ਇਹ ਹੋ ਜਾਂਦਾ ਥੋੜ੍ਹਾ ਜਿਹਾ ਬਹਾਨਾ ਚਾਹੀਦਾ ਹੁੰਦਾ ਵੀ ਨਾਲ ਮੇਰੇ ਸਬਜ਼ੀ ਥੋੜ੍ਹਾ ਪੇਠਾ ਹੈਗਾ ਛੋਟਾ ਸੀ, ਬਟ ਇਹ ਸੀਗਾ ਵੀ ਇਹ ਖਰਾਬ ਹੋ ਜਾਊਗਾ। ਨਾਲ ਹੁਣ ਜਿਹੜੇ ਪਪੀਤੇ ਨੇ ਨਾ ਬਹੁਤ ਛੋਟੇ ਹੀ ਪੱਕ ਗਏ, ਮੌਸਮ ਆਹ ਗਰਮੀ ਜ਼ਿਆਦਾ ਕਰਕੇ ਵੀ ਇੰਨੇ ਹੋਏ ਨਹੀਂ ਹੈਗੇ। ਕੁਛ ਤੁਹਾਨੂੰ ਪਤਾ ਨਾ ਵੀ ਜਿਹੜੇ ਘਰ ਲੱਗਦੀਆਂ ਨੇ ਨਾ, ਬਸ ਉਹ ਇੱਦਾਂ ਦੀਆਂ ਹੀ ਲੱਗਦੀਆਂ ਨੇ, ਵੀ ਕੋਈ ਚੀਜ਼ ਕਿੱਦਾਂ ਦੀ, ਕੋਈ ਕਿੱਦਾਂ ਦੀ। ਪਰ ਇਹ ਸੀਗਾ ਵੀ ਚਲੋ ਪੱਕੇ ਹੋਏ ਨੇ, ਤੋੜ ਲਿਆਉਂਦੇ ਹਾਂ, ਹੈ ਨਾ। ਬਸ ਬਾਹਰੋਂ ਸਬਜ਼ੀ ਵਗੈਰਾ ਲੈ ਕੇ ਆਏ ਸੀ ਸਾਰੇ। ਫਿਰ ਮੈਨੂੰ ਇਹ ਹੋ ਜਾਂਦਾ ਵੀ ਚੱਲ ਇੱਥੇ ਬਾਹਰ ਟੂਟੀ 'ਤੇ ਧੋ ਕੇ ਹੀ ਲੈ ਜਾਵਾਂ, ਤਾਂ ਕਰਕੇ ਫਿਰ ਥੋੜ੍ਹਾ ਜਿਹਾ ਇਹ ਹੋ ਜਾਂਦਾ ਵੀ ਚੱਲ ਅੰਦਰ ਜਾ ਕੇ ਫਰਿੱਜ 'ਚ ਸਾਂਭੀ ਜਾਊਗੀ, ਹੈ ਨਾ। ਵੀ ਚਲੋ ਚਾਹੇ ਘਰ ਤੋਂ ਹੀ ਆਪਾਂ ਤੋੜੀਏ ਸਬਜ਼ੀ, ਪਰ ਫਿਰ ਵੀ ਇੱਕ ਵਾਰੀ ਇਹ ਹੋ ਜਾਂਦਾ ਵੀ ਵਾਸ਼ ਕਰ ਲੈਣੀ ਚਾਹੀਦੀ ਹੈ ਨਾ, ਵੀ ਫਰਿੱਜ 'ਚ ਲਗਾਉਣੀ ਆ, ਵੀ ਸਾਫ਼ ਸੁਥਰੀ ਜਿਹਦਾ ਇਹ ਹੋ ਜਾਂਦਾ ਚੀਜ਼ ਦਾ। ਜਿਵੇਂ ਹੁਣ ਆਪਾਂ ਸ਼ਹਿਰ ਦੇ ਵਿੱਚੋਂ ਸਬਜ਼ੀ ਮੰਡੀ 'ਚੋਂ ਜਾਂ ਕਿਤੋਂ ਵੀ ਆਪਾਂ ਸਬਜ਼ੀ ਤਾਂ ਉਹ ਤਾਂ ਚਲੋ ਐਂ ਹੁੰਦਾ ਹੀ ਹੈ ਨਾ ਵੀ ਉਹ ਤਾਂ ਧੋ ਕੇ ਰੱਖਣੀ ਰੱਖਣੀ ਆ ਵਿੱਚ। ਨਾਲੇ ਇਹ ਹੋ ਜਾਂਦਾ ਵੀ ਸਾਫ਼ ਚੀਜ਼ ਦਾ ਖਰਾਬ ਦਾ ਥੋੜ੍ਹਾ ਪਤਾ ਲੱਗ ਜਾਂਦਾ। ਬਸ ਤਾਂ ਕਰਕੇ ਮੈਂ ਬਸ ਇੱਥੇ ਮੈਨੂੰ ਇਹ ਸੀ, ਮੈਂ ਕਿਹਾ ਵੀ ਚੱਲ ਮੈਂ ਧੋ ਦਿੰਦੀ ਹਾਂ, ਕਿਉਂਕਿ ਮੈਂ ਨਾ ਬਾਹਰੋਂ ਸਬਜ਼ੀਆਂ ਲੈ ਕੇ ਆ ਕੇ, ਵੈਸੇ ਮੈਂ ਫਿਲਹਾਲ ਅਜੇ ਦਾਲ ਬਣਾਈ ਸੀਗੀ, ਦਲੀ ਹੋਈ ਮੂੰਗੀ ਜਿਹੜੀ ਹੁੰਦੀ ਹੈ ਛਿਲਕੇ ਵਾਲੀ ਦਲਮੀ ਹੁੰਦੀ ਆ। ਬਾਕੀ ਇਹ ਦੱਸਿਓ ਜੀ ਮੇਰੇ ਵਾਂਗ ਕਿਹਨੂੰ ਕਿਹਨੂੰ ਆਦਤ ਹੈ ਨਾ, ਜਦੋਂ ਵੀ ਹੱਥ ਗਿੱਲੇ ਹੋਣ, ਚੁੰਨੀ ਬੇਸ਼ੱਕ ਹੋਵੇ ਗਲ 'ਚ, ਪਰ ਹੱਥ ਪੱਲੇ ਨਾਲ ਪੂੰਝਣਾ ਹੈ ਨਾ। ਉਹ ਤੋਂ ਬਾਅਦ ਫਿਰ ਮੈਨੂੰ ਇਹ ਸੀ, ਮੈਂ ਕਿਹਾ ਵੀ ਚੱਲ ਨਾਲੇ ਸਬਜ਼ੀ ਧੋਣੀ ਆ, ਵੀ ਨਾਲੇ ਸਬਜ਼ੀ ਧੋ ਕੇ ਰੱਖ ਦਿੰਦੀ ਹਾਂ, ਵੀ ਨਾਲ ਮੈਂ ਕਰ ਲੈਂਦੀ ਹਾਂ ਤੜਕਾ ਤਿਆਰ। ਮੈਂ ਲੱਗੀ ਸੀ ਤੜਕਾ ਤਿਆਰ ਕਰਨ, ਫਤਿਹ ਦੇ ਪਾਪਾ ਨੇ ਲੱਗੇ ਹੋਏ ਸੀ ਪਸ਼ੂਆਂ ਦਾ ਕਰਨ, ਤਾਂ ਹੀ ਮੈਂ ਉੱਧਰ ਨੂੰ ਕਰੀ ਬੈਠੀ ਸੀ, ਬਸ ਉਹਨਾਂ ਨਾਲ ਗੱਲਾਂ ਬਾਤਾਂ ਕਰਦੀ ਸੀ ਨਾਲ। ਫਤਿਹ ਹਜੇ ਆਇਆ ਨਹੀਂ ਸੀਗਾ, ਉਹ ਟਿਊਸ਼ਨ 'ਤੇ ਗਿਆ ਹੋਇਆ ਸੀ। ਬਸ ਮੇਰੇ ਦੋ ਭਾਂਡੇ ਸੀ, ਮੈਨੂੰ ਇਹ ਸੀ, ਮੈਂ ਕਿਹਾ ਚੱਲ ਨਾਲੇ ਮੈਂ ਫਿਰ ਭਾਂਡੇ ਸਾਫ਼ ਕਰ ਦੇਵਾਂ, ਜਦ ਨੂੰ ਫਿਰ ਫਤਿਹ ਵੀ ਆ ਗਿਆ ਥੋੜ੍ਹੀ ਜਿਹੀ ਦੇਰ ਬਾਅਦ। ਬਸ ਮੈਂ ਭਾਂਡੇ ਸਾਫ਼ ਕਰਕੇ ਹਟੀ ਸੀ, ਉਦੋਂ ਨੂੰ ਫਿਰ ਇਹ ਵੀ ਆ ਗਿਆ ਸੀ। ਅਤੇ ਫਿਰ ਇਹਨੂੰ ਇਹ ਸੀਗਾ ਵੀ ਮੰਮਾ ਕੁਛ ਖਾਣ ਨੂੰ, ਹੈ ਨਾ। ਇਹ ਹੋ ਜਾਂਦਾ ਜੀ ਵੀ ਬੱਚਿਆਂ ਨੂੰ ਥੋੜ੍ਹਾ ਜਿਹਾ ਹੋ ਜਾਂਦਾ ਹੁੰਦਾ ਕਈ ਵਾਰੀ, ਜਿਵੇਂ ਆਪਾਂ ਨੂੰ ਵੀ ਹੁੰਦਾ ਹੈ ਨਾ ਵੀ ਭੁੱਖ ਲੱਗੀ ਆ, ਜਾਂ ਕਈ ਵਾਰੀ ਨਹੀਂ ਲੱਗਦੀ ਹੈ ਨਾ, ਬਸ ਇਹ ਚੀਜ਼ ਦਾ ਹੋ ਜਾਂਦਾ। ਬਸ ਇੱਥੇ ਮੈਨੂੰ ਕਹਿੰਦਾ ਸੀ, ਕਹਿੰਦਾ ਮੰਮਾ ਕੀ ਬਣਾਉਣ ਲੱਗੇ? ਮੈਂ ਕਿਹਾ ਮੈਂ ਤਾਂ ਇਹਦਾ ਦਾਲ ਦੇ ਵਿੱਚ ਕੁਛ ਪਾਉਣਾ, ਉਹਨੂੰ ਵੈਸੇ ਹੱਸਦੀ ਸੀਗੀ। ਮੈਂ ਇਹ ਸੀਗਾ ਕੁਛ ਇਹਨੂੰ ਵੀ ਜ਼ੁਕਾਮ ਸੀ। ਬਾਕੀ ਇਹ ਹੈ ਜੀ, ਜੇ ਹੈ ਨਾ ਕੋਈ ਇੱਦਾਂ ਦੀ ਕੋਲਡ ਵਗੈਰਾ ਦੀ ਪ੍ਰੋਬਲਮ ਹੁੰਦੀ ਹੈ ਨਾ, ਉਹਦੇ ਵਿੱਚ ਥੋੜ੍ਹਾ ਜਿਹਾ ਇਹ ਹੋ ਜਾਂਦਾ ਵੀ ਵੱਧ ਤੋਂ ਵੱਧ ਬੇਸਣ ਦੀ ਵਰਤੋਂ ਕਰੇ, ਜਿਵੇਂ ਬੇਸਣ ਮਤਲਬ ਜਿਹੜੇ ਇਹ ਹੋ ਜਾਂਦਾ ਵੀ ਮਿੱਠਾ ਨਹੀਂ ਵਰਤਦੇ ਹੈਗੇ ਹੈ ਨਾ, ਉਹ ਤਾਂ ਇੱਦਾਂ ਪੂੜਾ ਵਗੈਰਾ ਬਣਾ ਕੇ ਖਾ ਸਕਦੇ ਨੇ।
ਵੀ ਨਹੀਂ ਫਿਰ ਬੇਸਣ ਦਾ ਜਿਵੇਂ ਆਪਾਂ ਕੜਾਹ ਬਣਾ ਲੈਂਦੇ ਹਾਂ ਉਹ ਚੀਜ਼ ਹੈ ਨਾ, ਵੀ ਪ੍ਰਸ਼ਾਦ ਬਣਾਉਂਦੇ ਹਾਂ, ਵੀ ਇਹਦੇ ਨਾਲ ਕਹਿ ਦਿੰਦੇ ਨੇ ਵੀ ਜੇ ਆਪਾਂ ਬੇਸਣ ਦੀ ਵਰਤੋਂ ਵੱਧ ਕਰਦੇ ਨਾ, ਉਹਦੇ ਨਾਲ ਥੋੜ੍ਹਾ ਜਿਹਾ ਜ਼ੁਕਾਮ ਦਾ ਫਰਕ ਰਹਿੰਦਾ ਏ। ਬਸ ਉਹਨੂੰ ਮੈਨੂੰ ਇਹ ਸੀ, ਮੈਂ ਕਿਹਾ ਵੀ ਚੱਲ ਨਾਲੇ ਮੈਂ ਉਹਨੂੰ ਪੂੜਾ ਬਣਾ ਕੇ ਦੇ ਦਿੰਦੀ ਹਾਂ। ਬਸ ਇੱਕ ਹੀ ਬਣਾਇਆ ਸੀ। ਮੈਂ ਕਿਹਾ ਵੀ ਫਿਰ ਪਤਾ ਵੀ ਰੋਟੀ ਦਾ ਟਾਈਮ ਹੋ ਜਾਣਾ ਪੁੱਤ, ਵੀ ਫਿਰ ਸ਼ਾਮ ਨੂੰ ਰੋਟੀ ਨਹੀਂ ਖਾ ਹੋਣੀ ਹੈਗੀ। ਉਹਨੂੰ ਮੈਂ ਪੂੜਾ ਬਣਾ ਤਾ ਸੀ, ਨਾਲ ਮੇਰਾ ਦੁੱਧ ਗਰਮ ਹੋਣਾ ਬੜਾ ਕ ਦੁੱਧ ਗਰਮ ਕਰਨ ਵਾਲਾ ਸੀਗਾ। ਫਿਰ ਮੈਂ ਕਿਹਾ ਵੀ ਚੱਲ ਨਾਲੇ ਦੁੱਧ ਨੂੰ ਉਬਾਲੇ ਆ ਜੂਗੇ। ਮੈਂ ਨਾ ਦਾਲ ਬਣਾ ਕੇ ਰੱਖ ਲਈ ਸੀ ਆਲਰੇਡੀ, ਉਹਨੂੰ ਤਾਂ ਇੱਕੋ ਵਿਸਲ ਬਣ ਲੱਗਣੀ ਸੀ, ਉਹ ਮੈਂ ਲਵਾ ਲਈ ਸੀ। ਫਿਰ ਮੈਨੂੰ ਇਹ ਸੀਗਾ, ਨਾਲ ਮੈਂ ਕੱਟ ਲਿਆ ਸੀ ਪਪੀਤਾ, ਮੈਨੂੰ ਇਹ ਸੀ, ਮੈਂ ਕਿਹਾ ਚੱਲ ਮੈਂ ਪਪੀਤਾ ਖਾਂਦੀ ਹਾਂ। ਅਤੇ ਫਿਰ ਉਸ ਤੋਂ ਕਿਚਨ ਦਾ ਸਮੇਟ ਕੇ ਕੰਮ ਫਿਰ ਮੈਂ ਲੱਗੀ ਸੀ ਪ੍ਰੈਸ ਕਰਨ। ਫਿਰ ਮੈਨੂੰ ਇਹ, ਮੈਂ ਕਿਹਾ ਵੀ ਚੱਲ ਜਿਹੜੇ ਥੋੜ੍ਹੇ ਬਹੁਤੇ ਕੱਪੜੇ ਹੈਗੇ ਨੇ, ਕੁਛ ਮੈਨੂੰ ਇਹ ਹੋ ਜਾਂਦਾ ਵੀ ਜਦੋਂ ਟਾਈਮ ਲੱਗਦਾ ਹੈ ਨਾ ਉਦੋਂ ਹੀ ਕਰ ਲਈਦੇ ਹੁੰਦੇ ਨੇ, ਵੀ ਥੋੜ੍ਹਾ ਜਿਹਾ ਆਪਦਾ ਕੰਮ ਸੌਖਾ ਹੋ ਜਾਂਦਾ ਇਹ ਇਹ ਚੀਜ਼ ਨੂੰ। ਕੁਛ ਜਦੋਂ ਇਕੱਲੇ ਬੰਦੇ ਨੇ ਸਾਰੇ ਪਾਸੇ ਮੈਨੇਜ ਕਰਨਾ ਹੁੰਦਾ ਨਾ ਨਾ ਫਿਰ ਥੋੜ੍ਹਾ ਜਿਹਾ ਉਸ ਹਿਸਾਬ ਨਾਲ ਆਪਦੇ ਟਾਈਮ ਟੇਬਲ ਦੇ ਹਿਸਾਬ ਨਾਲ ਚੱਲਣਾ ਪੈਂਦਾ ਹੈ ਨਾ, ਕਿਹੜਾ ਕੰਮ ਪਹਿਲਾਂ ਕਰਨ ਵਾਲਾ, ਕਿਹੜਾ ਕੰਮ ਪਿੱਛੋਂ ਕਰਨ ਵਾਲਾ। ਕਿਉਂਕਿ ਜੇ ਆਪਾਂ ਉਹ ਟਾਈਮ ਟੇਬਲ ਚੇਂਜ ਕਰ ਦਿੰਦੇ, ਫਿਰ ਉਹ ਚੀਜ਼ ਦੇ ਵਿੱਚ ਆਪਾਂ ਨੂੰ ਕੰਮਾਂ ਕਾਰਾਂ ਦੇ ਵਿੱਚ ਫਿਰ ਦਿੱਕਤ ਆਉਂਦੀ ਆ। ਬਸ ਜੀ ਮੇਰਾ ਨਾ ਤੜਕਾ ਲਗਾਉਣ ਤੋਂ ਰਹਿੰਦਾ ਸੀ ਇਕੱਲਾ, ਇੱਥੇ ਮੈਂ ਲੱਗੀ ਸੀ ਤੜਕਾ ਲਗਾਉਣ। ਨਾਲ ਮੈਂ ਨਾ ਜਦ ਪਿਆਜ਼ ਕਟਿੰਗ ਕੀਤੇ ਸੀ ਤੜਕੇ ਲਈ, ਉਦੋਂ ਮੈਂ ਨਾ ਪਿਆਜ਼ ਛਿੱਲ ਕੇ ਰੱਖ ਲਏ ਸੀਗੇ ਜਿਹੜੇ ਖਾਣ ਵਾਲੇ ਸੀਗੇ। ਉਹਨਾਂ ਨੂੰ ਮੈਨੂੰ ਇਹ ਸੀ, ਮੈਂ ਕਿਹਾ ਚੱਲ ਹੁਣ ਮੈਂ ਉਹਨਾਂ ਨੂੰ ਕਟਿੰਗ ਕਰਕੇ ਵਿੱਚ ਪਾਤਾ ਸੀ ਪਾਣੀ, ਮੈਂ ਕਿਹਾ ਵੀ ਚਲੋ ਉਹਨਾਂ ਦੀ ਕੜੱਤਣ ਜਿਹੀ ਖਤਮ ਹੋ ਜੂਗੀ। ਅਤੇ ਇੱਕ ਸਵੇਰੇ ਬਣਾਇਆ ਸੀ ਜਿਹੜਾ ਨਿਊਟਰੀ ਚੂਰਾ ਹੁੰਦਾ ਉਹ ਵਾਲੀ ਸਬਜ਼ੀ, ਮੈਂ ਕਿਹਾ ਵੀ ਹੁਣ ਉਹ ਵੀ ਮੈਂ ਥੋੜ੍ਹੇ ਜਿਹੇ ਗਰਮ ਕਰਕੇ ਮੈਂ ਕਿਹਾ ਵੀ ਚੱਲ ਕੱਢ ਲੈਂਦੀ ਹਾਂ, ਵੀ ਦਾਲ ਦੇ ਨਾਲ ਵਧੀਆ ਲੱਗੂਗੀ। ਵੀ ਉਹ ਗਰਮ ਕਰ ਲਈ ਸੀ, ਨਾਲ ਮੈਂ ਰੱਖ ਲਿਆ ਸੀ ਪਿਆਜ਼ ਭੁੰਨ ਹੋਣਾ। ਅਤੇ ਮੈਨੂੰ ਇਸ ਮੈਂ ਕਿਹਾ ਚੱਲ ਜਦ ਨੂੰ ਤੜਕਾ ਤਿਆਰ ਹੁੰਦਾ ਏ ਵੀ ਉਦੋਂ ਤੱਕ ਜਿਹੜੇ ਮੇਰੇ ਕੰਮ ਕਰਨ ਵਾਲੇ ਨੇ ਉਹ ਹੋ ਜਾਣਗੇ, ਵੀ ਬਸ ਫੁਲਕੇ ਬਣਾਉਣ ਤੋਂ ਰਹਿ ਜਾਣਗੇ। ਮੈਨੂੰ ਇਹ ਆ ਵੀ ਕਿ ਵੀ ਚੱਲ ਦਾਲ ਨੂੰ ਤੜਕਾ ਇੱਕ ਵਾਰੀ ਲਗਾ ਕੇ ਉਹ ਜਿਵੇਂ ਥੋੜ੍ਹਾ ਬਹੁਤਾ ਪਾਣੀ ਹੁੰਦਾ ਵੀ ਘੱਟ ਆ ਜਾਂ ਵੱਧ ਉਹ ਆ ਵੱਧ ਦੀ ਤਾਂ ਚਲੋ ਕੋਈ ਉਹ ਨਹੀਂ ਹੈਗੀ, ਆਪਸ਼ਨ ਹੈ ਨਹੀਂ ਗੀ ਇਹ ਚੀਜ਼ ਦੀ। ਪਾਣੀ ਮੈਨੂੰ ਥੋੜ੍ਹਾ ਘੱਟ ਲੱਗਦਾ ਸੀ ਤਾਂ ਕਰਕੇ, ਨਹੀਂ ਤਾਂ ਫਿਰ ਮੈਨੂੰ ਇਹ ਸੀ, ਮੈਂ ਕਿਹਾ ਵੀ ਮੈਂ ਹੁਣੇ ਹੀ ਕੱਢ ਦੇਣੀ ਸੀ ਭਾਂਡੇ ਦੇ ਵਿੱਚ ਸ ਦਾਲ, ਤਾਂ ਕਰਕੇ ਫਿਰ ਮੈਂ ਕੱਢੀ। ਮੈਂ ਕਿਹਾ ਵੀ ਚੱਲ ਤੜਕਾ ਇੱਕ ਵਾਰੀ ਪਾ ਕੇ ਵੀ ਵਿੱਚ ਥੋੜ੍ਹਾ ਜਿਹਾ ਪਾਣੀ ਪਾ ਦੂੰਗੀ ਗਰਮ ਕਰਕੇ, ਵੀ ਫਿਰ ਬਾਅਦ ਵਿੱਚ ਇਹਨੂੰ ਕੱਢ ਕੇ ਐਂ ਹੋ ਜਾਂਦਾ ਜੀ ਜਿਹੜਾ ਕੰਮ ਜ਼ਿਆਦਾ ਹੋ ਜਾਵੇ ਨਾ ਉਹ ਸੌਖਾ ਰਹਿੰਦਾ ਹੈ। ਦਾਲ ਸਬਜ਼ੀ ਤਾਂ ਵੈਸੇ ਵੀ ਜਿਵੇਂ ਦਾਲ ਸਬਜ਼ੀ ਜਾਂ ਦੁੱਧ ਗਰਮ ਕਰ ਲਿਆ ਨਾ, ਫਿਰ ਉਹ ਤਾਂ ਮੈਨੂੰ ਉਦੋਂ ਹੀ ਹੁੰਦਾ ਵੀ ਜਿਹੜੇ ਵੱਡਾ ਭਾਂਡਾ ਉਹ ਖਾਲੀ ਹੋ ਜਾਵੇ। ਨਾਲੇ ਤਾਂ ਆਪਾਂ ਜਦੋਂ ਨੈਕਸਟ ਟਾਈਮ ਕੋਈ ਦਾਲ ਸਬਜ਼ੀ ਬਣਾਉਣੀ ਹੈ, ਦੁੱਧ ਗਰਮ ਕਰਨਾ, ਆਪਾਂ ਨੂੰ ਉਹ ਚੀਜ਼ ਦੇ ਵਿੱਚ ਸੌਖਾ ਹੋ ਜਾਂਦਾ, ਨਾਲੇ ਉਹ ਭਾਂਡਾ ਇਹ ਗਿੱਲਾ ਗਿੱਲਾ ਜਲਦੀ ਸਾਫ਼ ਹੋ ਜਾਂਦਾ, ਵੀ ਉਹ ਚੀਜ਼ ਸੌਖੀ ਹੋ ਜਾਂਦੀ ਹੈ। ਬਸ ਜੀ ਹੁਣ ਆਪਾਂ ਬਣਾਉਂਦੇ ਹਾਂ ਫੁਲਕੇ ਅਤੇ ਨਾਲ ਖਾਂਦੇ ਹਾਂ। ਤੁਹਾਨੂੰ ਮਿਲਾਂਗੇ ਕੱਲ੍ਹ ਨੂੰ ਇੱਕ ਨਵੇਂ ਬਲੌਗ ਦੇ ਨਾਲ। ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਣਾ। Okay bye, take care.